ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ।
ਉਹਦੇ ਸੂਟ ਦੇ
ਇਹ ਮਾਲੀਏ ਡੰਗਰ ਕਾਲੇ ਪਏ ਮੜੀ ਐਨ ਕੈਮਰਾ ਮਾਰ ਦਈਏ।
ਅੱਜ ਦੀ ਵੀਡੀਓ ਠੀਕ ਹੈ, ਠੀਕ ਹੈ, ਚਲੋ ਪਹਿਲਾਂ ਦਿਖਾਈ ਦਿੰਨੇ ਆ।
ਹਾਂ, ਆਉਂਦਾ ਭਾਜੀ।
ਲਓ ਜੀ, ਜੋੜਾ ਹੀ ਆਇਆ ਜੇ ਤੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ, ਬਹੁਤ ਹੀ ਜ਼ਿਆਦਾ ਪਿਆਰ ਬਖਸ਼ਦੇ ਆ ਵੀਰ।
ਇਹ ਵੀਰ ਜੀ ਚੋਕ ਹੋਈ ਹੁਣ ਇਹ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜੋੜਾ ਹੀ ਆਇਆ ਤੇ ਇਹਦੀ ਚਵਾਈ ਹੋਈ ਜੇ। ਇੱਕ ਤਾਂ ਨਗੀਨਾ ਹੀ ਦਿਖਾਉਣਾ ਆਪਾਂ ਟੌਪ ਦਾ।
ਦੋਵੇਂ ਲੱਗੀ ਨਹੀਂ ਹੈ।
ਖੋਲੋ ਭਾਜੀ। ਇਹ ਵੀਰ ਜੀ ਪਹਿਲਾ ਸੂਆ, ਦੂਜਾ ਸੂਣੀ ਹੁਣ।
ਅੱਛਾ ਜੀ।
20 ਤੋਂ ਪਲੱਸ ਵਾਲੀ ਏ।
ਲਓ ਜੀ, 20 ਤੋਂ ਪਲੱਸ ਵੱਡੀ ਝੋਟੀ।
ਆ ਜਿਹੜੀ ਗੱਲ ਕੀਤੀ ਨਾ, ਬਸ ਕਰਕੇ ਹੋਣੀ ਉਹ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਜੀ,
ਨਹੀਂ, ਇਹ ਗੱਲ ਹੈਗੀ ਮਹਾਰਾਜ ਕਰਨ ਵਾਲਾ
ਹਾਂ, ਆ ਵੇਸੀ ਦਾਣੀ ਮੇਰਾ ਵੇਖੋ।
ਕਰਨ ਵਾਲਾ ਸਭ ਕੁਝ ਬਾਬਾ ਦੀਪ ਸਿੰਘ ਹੀ ਆ।
ਹੈ ਵੀ ਅੱਜ ਬਾਬੇ ਦਾ ਦਿਹਾੜਾ ਹੀ, ਜਨਮ ਦਿਹਾੜਾ ਹੀ।
ਲਓ ਜੀ, ਨਗੀਨਾ।
ਹਾਂ, ਮਹਾਰਾਜ ਦਾ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਮੋਹਰਾ ਨਸਲ ਦੀ ਝੋਟੀ, ਭਲੀ ਬਹੁਤ ਜ਼ਿਆਦਾ ਵਾ।
ਉਹ ਵੱਡੀ ਕੱਲ ਵਾਲੀ ਸੋਨੂ ਵੀਰ ਕੱਲ ਤੇ ਤੈਨੂੰ ਵੀਰ ਫੋਨ
ਹਾਂਜੀ, ਮੈਂ ਨਾ ਪਹਿਲਾਂ ਜੱਫੀ ਪਾਈਏ ਦੋਵੇਂ ਭਰਾ।
ਨਹੀਂ ਬਣਦੀ ਵੀ ਯਾਰ ਇਹ।
ਮੈਂ ਕਹਿੰਦਾ ਜੱਗੇ ਵੀਰ ਜੀ, ਵੀਰ ਬੜੇ ਫੋਨ ਲਾ ਲਾ ਵੀਰ ਨੂੰ ਡਿਆ ਕਰ, ਗੁਰੂਆ ਅਸੀਂ 190 ਦੀ ਵੇਚ ਦੇਣੀ, ਅਸੀਂ 185 ਦੀ ਵੇਚ ਦੇਣੀ।
ਹਾਂਜੀ ਹਾਂਜੀ।
ਬੜੇ
ਅੱਛਾ ਜੀ।
ਇੱਕ ਮਿੰਟ,
ਫੋਨ ਆਏ ਉਹ ਕੱਲ ਵਾਲੀ ਮੱਝ।
ਹਾਂਜੀ ਹਾਂਜੀ।
ਮੇਰੇ ਕਹਿਣ ਦਾ ਭਾਵ ਹੈ ਵੀ ਸਾਨੂੰ ਵੀ ਵੇਚਣ ਦੀਆਂ ਜਾਚਾਂ ਏ।
ਨਹੀਂ ਬਿਲਕੁਲ ਸਿਆਣੀ ਗੱਲ ਹੈ, ਸਿਆਣੀ।
ਅਸੀਂ ਕੋਈ ਬਰਾਂਟੇ ਥੋੜਾ ਖੇਡਦੇ ਆ।
ਨਹੀਂ ਜੀ, ਸਹੀ ਗੱਲ ਆ।
ਇੱਕ ਮਿੰਟ ਮੇਰੀ ਸੁਣਿਓ, ਅਸੀਂ ਕੋਈ ਬਰਾਂਟੇ ਥੋੜਾ ਖੇਡਦੇ ਆ ਵੀ ਅਸੀਂ ਬੱਚੇ ਆ, ਸਾਨੂੰ ਨਹੀਂ ਵੇਚਣ ਦੀਆਂ
ਹਾਂਜੀ ਹਾਂਜੀ। ਹਾਂਜੀ,
ਉਹ ਸਿਰਫ ਪਿਆਰ ਨਾਲ ਆਖਿਆ।
ਜਾਚਾਂ। ਇੱਕ ਪਿਆਰ ਨਾਲ ਹੁੰਦਾ ਗਾਹਕ ਬਚਿਆ ਰਵੇ, ਵੀ ਠੀਕ ਆ।
ਗਾਹਕ ਵੀ ਬਚਿਆ ਰਵੇ। ਨਹੀਂ ਬਿਲਕੁਲ ਬਿਲਕੁਲ।
ਅਗਲੇ ਰੁਪਈਆ 3-4 ਹਜ਼ਾਰ ਬਚ ਗਿਆ, ਉਹਨੇ ਮੈਂ ਦੇਤੀ।
ਹੁਣ ਵੇਖੋ
ਹਾਂਜੀ ਹਾਂਜੀ।
ਤੇ ਅੱਜ ਮੇਰੀ ਗੱਲ ਸੁਣੋ, ਅੱਜ ਮੇਰੇ ਵੀਰ ਹੁਣੇ ਵੀਡੀਓ ਪੈ ਜਾਣੀ ਆ, ਹੁਣ ਪਹਿਲਾਂ ਲੈ ਲੈਣ ਮੱਝ,
ਨਕਸ਼ੇ। ਆਹੋ,
ਠੀਕ, ਨਹੀਂ ਠੀਕ ਆ।
ਠੀਕ ਆ ਨਾ?
ਵੇਖੋ ਨਕਸ਼ਾ, ਵੇਖੋ ਝੋਟੀ।
ਆਹੋ, ਤੇ ਜੇ ਕਹਿ ਦੇਣਾ ਵੀ ਮੰਨ ਲਓ,
ਨਹੀਂ ਸਿਆਣੀ ਹੈ ਗੱਲ ਐਸੇ।
ਪਹਿਲਾ ਸੂਆ ਤੇ ਹੁਣ ਦੂਜਾ ਸੂਣੀ ਜੇ।
ਆਹੋ
ਪਹਿਲੇ ਸੂਏ ਨੇ 18 19 ਕਿਲੋ ਤੋਂ ਚੁਆਇਆ ਜੇ।
ਜਗੇ ਮਾਰ ਕੈਮਰਾ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ।
20 ਤੋਂ ਪਲੱਸ ਜਾਊ ਹੁਣ ਵੀ।
ਲਓ ਜੀ, 20 ਤੋਂ ਪਲੱਸ ਚੱਲੂਗੀ। 18 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਭਰਨਾ ਵੀ ਚਾਹੀਦਾ।
ਇਹ ਕਮਾਈ ਕਮੂਈ ਸੋਨੂ ਵੀਰ ਨੇ ਕੋਈ ਨਹੀਂ ਕਰਨੀ
ਕੈਮਰੇ 'ਚ ਪੂਰੀ ਨਹੀਂ ਆਉਂਦੀ ਭਾਜੀ।
ਨਾ ਨਾ,
ਵਾਲਾ ਡੇਅਰੀ ਫਾਰਮ ਤੋਂ।
ਠੀਕ ਹੈ,
ਸਹੀ ਗੱਲ ਆ।
ਛੋਟੇ ਡੰਗਰਾਂ ਕਰਾਂਗੇ ਜੀ,
ਠੀਕ ਹੈ,
ਹਾਂਜੀ,
ਵੱਡੇ ਜੋ ਕੋਈ ਕਮਾਈ ਕਰੀ ਵੱਡੇ ਦੇ ਬਸ ਨਾ ਇੱਕ ਨਾ ਦੁਨੀਆ ਦੇ ਇੱਕ ਨਾ
ਠੀਕ ਆ, ਠੀਕ ਹੈ, ਠੀਕ ਹੈ। ਮੈਂ ਮਾੜਾ ਜਿਹਾ
ਨਾ ਹੀ ਲਾਉਣਾ ਹੈ।
ਰੋਸ਼ਨ ਨਾ ਹੀ ਕਰਨੇ ਆਪਾਂ।
ਭਰਾਵਾਂ ਦਾ ਧੰਨਵਾਦ ਕਰੀਏ, ਨਾਲੇ ਡੇਅਰੀ ਫਾਰਮ ਦਿਖਾਈਏ।
ਨਹੀਂ ਵੀਰ, ਜੋ ਮਰਜ਼ੀ ਕੋਈ ਕਹੇ, ਕਹਿੰਦੇ ਜਿੱਥੇ ਮਰਜ਼ੀ ਕੋਈ ਫਿਰਦਾ ਰਹੇ, ਇਹੋ ਜਿਹੀਆਂ
ਹਾਂ,
ਲਓ ਜੀ, ਵਾਹਲਾ
ਝੋਟੀਆਂ
ਐ ਝੋਟੀ ਲੱਭ
ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ, ਬਹੁਤ ਹੀ ਪਿਆਰ ਬਖਸ਼ਦੇ ਆ ਵੀਰ। ਤੇ ਆਪਾਂ ਨਗੀਨੇ ਤੁਹਾਨੂੰ ਦਿਖਾਉਣੇ ਆ।
ਦੇਖੋ, ਦੇਸੀ ਘਿਓ ਦੇ ਦੇ ਪਾਲੀ ਝੋਟੀ ਉਹਨੇ।
ਅੱਛਾ ਜੀ।
ਨਹੀਂ, ਝੋਟੀ ਝੋਟੀ ਆ ਤੇ ਪਿਓਰ ਮਰਾਹ
ਆ ਬੂਹਾ ਢੋ ਦਿਓ।
ਠੀਕ ਹੈ, ਠੀਕ ਹੈ।
ਨਸਲ ਆ।
ਦੇਸੀ ਘਿਓ ਹਜੇ 15 ਤੋਂ 16 ਦਿਨ ਦੀਆਂ ਢਿੱਲਾਂ ਢੁੱਲਾਂ ਸਭ ਝੋਟੀਆਂ ਭਰਨੀਆਂ ਵੇਖ ਲਓ ਇਹ।
ਅੱਛਾ ਜੀ। ਠੀਕ ਹੈ। ਲਓ ਜੀ, 15 ਤੋਂ 16 ਦਿਨ ਖੜਦੀ ਹੈ ਕਰਮ ਵਾਲੀ, ਪੰਡਾਂ ਪਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ।
ਹਾਂ, ਜਿੱਧਰ ਅੱਜ ਮੋਰੇ ਦਾ ਪਾਉਣਾ ਛੋਟਾ
ਅੱਛਾ ਜੀ।
ਬਿਲਕੁਲ ਬਿਲਕੁਲ
ਵਾਲਾ ਡੇਅਰੀ ਫਾਰਮ ਦੇ।
ਠੀਕ ਆ,
ਮੇਰਾ ਭਰਾ ਜਿਹੜਾ ਫੋਨ ਕਰਦਾ ਇਹੋ ਕਹੇ ਵਾਲਾ ਡੇਅਰੀ ਫਾਰਮ ਦੇ ਫੋਨ ਆਉਣ।
ਬਿਲਕੁਲ, ਮਹਾਰਾਜ ਦੀ ਕਿਰਪਾ ਏ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਮਾਂ ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਹੁੰਦੀ ਏ।
ਜੱਗੇ ਮੜਿਆ ਅੱਗੋਂ ਕੈਮਰਾ ਮਾਰ ਕੇ ਵਿਖਾ ਮੇਰਾ ਵੀਰ,
ਵੇਖ
ਠੀਕ ਆ।
ਅਗਲੇ ਪਾਸੇ ਵਿਖਾ ਇਹ ਝੋਟੀ ਕੀ ਚੀਜ਼ ਹੈ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ।
ਇਹਨੇ ਸੋਨੂੰ ਹੁਣ ਝੋਟੀ ਖੋਲ।
ਇਹਦੀ ਭਾਜੀ 3.5 3.75 ਕਿਲੋ ਗਾਲ ਹੀ ਗਾਲ ਹੈ ਵੀਰਾਂ ਦਾ ਬਚੋਈ।
ਅੱਛਾ
ਅੱਛਾ ਜੀ।
3.5 ਕਿਲੋ ਗਾਲ ਹੀ ਗਾਲ ਮੈਂ ਚੋਂਦਾ ਰਿਹਾ ਦੀ।
ਵੀਰ, ਕੋਈ ਕਮੀ ਵਾਲੀ ਗੱਲ ਨਹੀਂ, ਵੱਡੀ ਕੱਲ ਵਾਲੀ ਝੋਟੀ ਨੂੰ ਵੀ ਫੁੱਟ ਅੱਧਾ ਫੁੱਟ ਉੱਚੀ ਹੋਊਗੀ।
ਤੇ ਪੂਰੀ ਟੌਪ ਦੀ ਸਿਰਾ ਵੇਖੋ, ਭਾਵੇਂ ਮੰਜਾ ਡਾਹ ਕੇ ਸੌਂਦੀ ਤੇ।
ਹੋਣੀ ਆ, ਹੋਣੀ ਆ, ਸਹੀ ਗੱਲ ਹੈ। ਠੀਕ ਹੈ, ਠੀਕ ਹੈ।
ਹਾਂ, ਚਲੋ ਖੋਲ।
ਲਓ ਜੀ, ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ, ਮੰਜਾ ਹੀ ਡੈਂਦਾ ਵਾ।
ਅਜੇ ਤਿਆਰੀ ਨਹੀਂ ਕੋਈ ਕਰਾਈ ਝੋਲੀ, ਮੈਂ ਲਾਉਂਦਾ ਸਾਰੀ ਵੀਡੀਓ
ਨਹੀਂ ਕਰਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਪਾਤੀ ਆਪਾਂ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਐਨ ਰਿੰਗ ਸਿੰਗ ਲੱਗਾ ਪਿਆ, ਪਿਓਰ ਮੋਹਰਾ ਨਸਲ ਦੀ ਆ ਤੇ ਦੂਜਾ ਸੂਆ ਗੱਭਣ ਤਿਆਰ।
ਵੇਖੋ
ਲਓ ਜੀ, ਢਿੱਲਾਂ ਢੁੱਲਾਂ ਵੀ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਚੱਡੇ ਦੇ।
ਉਹਦੇ ਨਹੀਂ ਕਰਦਾ। ਮੈਂ ਨਾ ਭਾਜੀ ਪਹਿਲੇ ਸੂਏ 18 17 18 ਕਿਲੋ, ਦੂਜੇ ਸੂਣਾ 20 ਤੋਂ ਪਲੱਸ ਜਾਊਗੀ, 20 ਤੋਂ ਪਲੱਸ ਜਾਊਗੀ।
ਅੱਛਾ ਜੀ, ਠੀਕ ਆ।
ਥਾਣ ਵੇਖ ਝੋਟੀ ਨੂੰ ਜੱਗੇ, ਇਧਰੋਂ ਵਿਖਾ ਥਾਣ ਮਾੜਾ ਜਿਹਾ, ਇਹ ਥਾਣ ਵਿਖਾ ਦੋ ਝੋਟੀ ਦਾ,
ਸੇਵਾ ਵੀ ਮੇਰਾ ਵੀਰ ਕਰੇ ਕੋਈ। ਇੱਧਰ ਲਿਆਓ,
ਲਓ ਜੀ, ਥਣ ਜਿਹੜਾ ਬਹੁਤ ਹੀ ਬਾ ਕਮਾਲ ਲੱਗਾ ਵਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਤੇ ਮਗਰਲੀ ਸਾਈਡ ਤੋਂ ਵੀ ਗਿੱਠੋਂ ਬਾਹਰ ਥਣ
ਕਿੱਡਾ ਪਿਆਰਾ ਲੱਗਾ ਥਾਣ ਝੋਟੀ ਨੂੰ। ਹੈਂ, ਹਾਂ
ਆਹ ਵੇਖੋ, ਬੋਡੀ ਉਦਾਂ ਦੀ ਆ ਵੇਖੋ, ਤੇ ਥਾਣ ਵੇਖੋ ਗਿਰ ਗਿਰ ਦੀ ਇੱਥੇ ਲੱਗਾ ਅਗਲੇ ਬੰਨੇ ਮਾਰੋ ਕੈਮਰਾ।
ਜਾਣ ਦਿਆ ਵਾ। ਬਾਕੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ। ਬਿਲਕੁਲ ਬਿਲਕੁਲ ਜੀ, ਪਿੱਠ ਪੂੜਾ ਤੁਸੀਂ ਵੇਖ ਸਕਦੇ ਜੇ, ਐਨ ਮੰਜਾ ਡਹਿਣ ਵਾਲੇ ਹਿਸਾਬ ਕਿਤਾਬ ਆ।
ਤੇ ਬੰਨੋ।
ਬਹੁਤ ਹੀ ਚੌੜਾ ਪਿੱਠ
ਐ ਨਹੀਂ ਵੇਲੋ, ਇਹ
ਨਹੀਂ
ਪੂੜਾ, ਨਹੀਂ
ਨਹੀਂ ਗਰਮ
ਹਾਂ,
ਕੋਈ ਸ਼ੱਕ ਨਹੀਂ।
ਠੰਡੀ ਧੀਰੀ ਆ,
ਨਾ ਨਾ, ਵਲੈਤਨ ਗਾਂ ਵਾਂਗੂ ਬਣ ਡਈ ਆਗੇ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ,
ਮਜ਼ਾ ਆਉਂਦਾ ਹੱਥ ਫੇਰਨ ਦਾ ਉੱਤੇ।
ਸਹੀ ਗੱਲ ਹੈ ਵੀਰ।
ਸੁਭਾਅ ਬਹੁਤ ਠੰਡਾ ਨਾ।
ਹਾਂ,
ਹਾਂ,
ਉਧਰ ਦੇ ਪਸ਼ੂ ਦੀ ਭਾਈ ਹਨਾ ਪਛਾਣ ਹੀ ਉਹ ਬਾਰੇ।
ਸ਼ਾਨ ਹੀ ਇਹ ਆ, ਬਿਲਕੁਲ ਬਿਲਕੁਲ
ਲਓ ਜੀ, ਕੋਈ ਸ਼ੱਕ ਨਹੀਂ ਆ, ਇੱਥੇ ਆਊਗਾ ਕੋਈ ਭਰਾ ਦੇ ਵੀਡੀਓ ਦੇ ਨਾਲ ਵੀ ਡਬਲ ਦਿਖੂਗੀ, ਕੈਮਰੇ 'ਚ ਨਹੀਂ ਪੂਰੀ ਆਉਂਦੀ।
ਬਿਲਕੁਲ ਬਿਲਕੁਲ।
ਫੋਨ ਇਹਦੇ ਵੱਡੇ ਲਿਆਉਣੇ ਪੈਣੇ ਜ਼ਿਆਦਾ ਕੈਮਰੇ 'ਚ ਪੂਰੀ ਹੋਊਗੀ।
ਨਹੀਂ, ਸੱਚੀ ਗੱਲ ਹੈ, ਸੱਚੀ ਗੱਲ ਹੈ।
ਸਹੀ ਗੱਲ ਹੈ ਜੀ,
ਦੇਖੋ ਝੋਟੀ ਬਣ ਬਣ ਭਾਜੀ ਕੰਬਲੀ ਹੋਈ ਥੱਲਿਓਂ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਵੇਖ ਸਕਦੇ।
ਵੇਖੋ,
ਲਓ ਜੀ, ਚੱਡਾ ਜਿਹੜਾ ਬਹੁਤ ਹੀ ਬਾਕਮਾਲ ਆ ਤੇ ਥਣ ਚੌਵਾਂ ਨੁੱਕਰਾਂ ਤੇ ਐਨ ਪੀੜ੍ਹੀ ਦੇ ਪਾਵੇ ਵਾਂਗੂ ਲੱਗਾ ਕੱਲਾ ਕੱਲਾ।
ਸੋਨੂੰ ਵੀਰ ਜੀ, ਕਰੀਏ ਗੱਲ ਹੁਣ ਇਹਦੇ ਮੁੱਲ ਦੀ।
ਕਰੀਏ ਗੱਲ।
ਹਾਂਜੀ,
ਹਾਂਜੀ, ਦੱਸੀਏ ਵੀਰ ਜੀ ਮੁੱਲ ਤੇ ਭਾਜੀ ਜੇ ਕੋਈ 10 ਦਿਨ ਸਾਂਭ ਲੇ, ਝੋਟੀ 3 ਦੀ ਆ, ਪਰ ਆਪਾਂ ਦੇ ਦਈਏ 2.5 ਦੀ ਹੁਣ।
ਕਿੰਨਾ ਕੁ ਜੇ ਕਰਨਾ ਭਾਜੀ ਫਿਰ? ਅੱਛਾ ਜੀ, ਠੀਕ ਆ। 2.5 ਦੀ ਨਹੀਂ ਭਾਜੀ ਫਿਰ
ਨਹੀਂ ਜਾਇਜ਼ ਕਰੀਏ ਕਿ
ਹਾਂ
ਨਾ, ਜਿਹੜੀ ਪਹਿਲੀ ਵੀਡੀਓ ਪਾਈ ਨਾ
ਭਾਈ, ਗਾਂ ਦਿਨ ਵੇਖੋ ਨਾ ਕਿੱਦਾਂ ਦੇ ਆਉਂਦੇ ਹੁਣ, ਗਾਂ ਸਿਆਲ ਸੂਲ ਦਾ ਕੰਮ ਤੇ ਲੰਘ ਗਿਆ ਹੁਣ।
ਪਰ ਆਪਾਂ ਕਹਿੰਦੇ ਆ ਵੀ ਆਪਾਂ ਤੇ ਕਿਹਾ ਏ ਕਿ ਸਾਨੂੰ ਵੀ ਪਤਾ ਜਿੰਨੇ ਜਣੇ ਦੇ ਪਸ਼ੂ ਵੇਚਦੇ
ਲੰਘ ਗਿਆ, ਇਹ ਤੇ ਗੱਲ ਸਹੀ ਆ।
ਫਿਰ ਦੇ ਦਈਏ ਜੈ ਜੀ,
ਰਹਿੰਦੇ ਆ।
ਹਾਂਜੀ,
ਬਿਲਕੁਲ ਛੋਟਾ ਮੁੱਲ ਵੀਰ ਦੇ,
ਛੋਟਾ ਜਿਹਾ
ਬਿਲਕੁਲ ਬਿਲਕੁਲ ਛੋਟਾ।
ਵਾਲਾ ਵਾਲਾ ਹੋ ਜੇ ਕਾ ਫਿਰ ਹੋ ਜੇ ਵਾਲਾ ਵਾਲਾ
ਮੈਂ ਨਾ ਬੱਲੇ ਬੱਲੇ ਕਰਾ ਦਈਏ ਤੇ
ਹੋ ਜੇ, ਹੋ ਜੇ।
ਦੋ ਦੀ ਇੱਕ ਫਿਰ।
ਕਰਾ ਦਈਏ।
ਨਹੀਂ, ਹਜੇ ਨਹੀਂ ਹੋਈ।
ਹਾਂ, ਹੋ ਜੂ ਹੋਰ
ਉਹ ਜੀ ਮਹਾਰਾਜ ਕਰਨ ਵਾਲਾ, ਚਲੋ ਬਾਕੀ ਕਰੀਏ।
ਕਰੋ ਤੁਸੀਂ ਫਿਰ, ਹੋਰ ਕਰੋ ਤੁਸੀਂ।
ਹਾਂ, ਨਾ ਹੀ ਕਰੀਏ ਮੇਰਾ ਵੀ।
ਹਾਂ, ਪਰ ਭਾਜੀ ਇਹ ਮੇਰਾ ਮਾਨ ਜੇ, ਮਹਾਰਾਜ ਬਾਬੇ ਸ਼ਹੀਦਾਂ ਦੀ ਕਿਰਪਾ, ਝੋਟੀ ਤਿਆਰ ਹੋ ਗਈ ਤੇ 2 ਤੋਂ ਬਾਹਰ ਵੀ ਨਹੀਂ, 2.5 ਦੀ ਵੇਚਦੇ, 2.75 ਦੀ ਵੇਚਦੇ,
ਨਹੀਂ, ਮੈਂ ਜ਼ਿਆਦਾ ਕਰਦਾ ਨਹੀਂ। ਹਾਂ,
ਹਾਂਜੀ ਹਾਂਜੀ, ਸਹੀ ਗੱਲ ਆ।
ਦੱਸ ਫਿਰ ਮੇਰਾ ਵੀਰ।
2 ਤੋਂ ਬਾਹਰ ਹੀ ਵਿਕਣੀ, ਭਾਵੇਂ ਅਸੀਂ ਵੇਚ ਲਈਏ
ਨਹੀਂ,
ਪਰ ਆਪਾਂ ਅੰਦਰ ਕਰ
ਸਾਂਭ ਕੇ ਤੇ ਭਾਵੇਂ ਕੋਈ ਵੇਚ ਲੇ।
ਚੀਜ਼ ਵੇਖਦੀ ਆ,
ਦਈਏ ਅੱਜ ਦੋ ਤੋਂ।
ਹਾਂ, ਇੱਧਰ ਲਿਆਓ ਗਾੜੀ ਮਾਰੋ, ਵੇਖੋ ਬਰੀਕੀਆਂ ਵੇਖੋ ਝੋਟੀ ਦੀਆਂ।
ਸਾਨੂੰ ਪਤਾ।
ਠੀਕ ਆ, ਆਪਾਂ ਦੋ ਵਾਰ ਅੰਦਰ ਕਰੀਏ ਭਾਜੀ।
ਕਰੀਏ
ਲਓ ਜੀ, ਰਿੰਗ ਸਿੰਘ ਲੱਗਾ ਪਿਆ ਬਹੁਤ ਹੀ।
ਇੱਧਰ ਵੇਖੋ, ਉਧਰ ਵੇਖੋ ਗਾੜੀ ਕੇ ਥਾਣ ਵੇਖੋ, ਥਾਣੇ ਥਾਣੇ ਦੇ ਮਾਰੋ।
ਮਾਰਤੀ ਮਾਰਤੇ। ਦੱਸੋ ਫਿਰ ਸੋਨੂੰ,
ਲਓ ਜੀ, ਇੱਧਰਲੀ ਸਾਈਡ ਤੋਂ ਫੇਰ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼
ਹਾਂਜੀ
ਸੋਨੂੰ ਸ਼ਾਹ ਜੀ,
ਗਿਆ ਜਿਹੜਾ ਬਹੁਤ ਹੀ ਚੰਗਾ ਵਾ।
ਦੱਸੋ ਭਾਜੀ, ਪਰ ਝੋਟੀ ਸਿਰਾ ਹੀ ਆ।
ਕਰੀਏ ਜਾਇਜ਼ ਜੀ ਫਿਰ।
ਕੋਈ ਸ਼ੱਕ ਨਹੀਂ ਝੋਟੀ 'ਚ, ਕੋਈ ਸ਼ੱਕ ਨਹੀਂ ਆ।
ਦੱਸੋ, ਕੋਈ ਨਹੀਂ।
ਪੱਕੀ 1.90 ਦੇ ਦਈਏ।
ਹਾਂਜੀ
ਨਹੀਂ, ਹਜੇ ਨਹੀਂ ਗੱਲ ਬਣੀ।
ਗੱਲ ਤਾਂ ਹੁਣ ਜਦੋਂ ਕਿੱਥੇ ਜਾ ਕੇ ਬਾਨੀ ਹੁਣੇ।
ਜਦੋਂ ਬਣਨੀ ਉਹ ਫਿਰ ਬਣਾ ਦੇਣੀ ਆ, ਫੇਰ ਨਾ ਵੀਰ ਕਹਿਣ ਵੀ ਉਹ ਤੇਰੇ ਕੋਲ ਮੁੱਲ ਨਿੱਕਾ ਕਰਾਈ ਜਾਂਦੇ ਆ।
ਚਲੋ ਤੁਸੀਂ ਕਰ ਦੋ ਫਿਰ, ਤੁਸੀਂ ਕਰ ਦੋ।
ਹੈਂ, ਹਾਂ, ਨਾ ਹੀ ਕਰਦਾ।
ਹਾਂ ਨਾ, ਹਾਂ ਨਾ, ਜਿਹੜੀ ਲੀਗ ਪਰ ਝੋਟੀ ਵੀਰ ਜੀ ਸਾਨੂੰ ਭਾਵੇਂ 1000 2000 ਹੀ ਬਚੇ ਬਚੇ, ਪਰ ਜਿਹੜਾ ਮੇਰਾ ਵੀਰ ਜਾਊਗਾ 2.5 ਦੀ ਝੋਟੀ 2.75 ਦੀ
ਹਾਂਜੀ, ਬਿਲਕੁਲ। ਹਾਂਜੀ
ਪਰ ਜੱਗੇ
ਝੋਟੀ ਵਿਕਣੀ
ਹਾਂਜੀ ਹਾਂਜੀ ਹਾਂਜੀ
ਭਾਜੀ, ਮੇਰੇ ਕਹਿਣ ਦਾ ਭਾਵ ਪਤਾ ਕੀ ਹੁੰਦਾ, ਜਦੋਂ ਚੀਜ਼ ਵਿਕ ਜਾਂਦੀ ਆ ਨਾ,
ਹਾਂ ਪਰ ਇੱਧਰ ਵੇਖ ਲਓ, ਇੱਕ ਮਿੰਟ, ਆਹ ਵੇਖੋ, ਇੱਧਰ
ਹਾਂਜੀ।
ਮੈਂ ਦੱਸਣਾ ਸੋਨੂੰ ਵੀਰ,
ਵੇਖੋ ਸਹੀ, ਆਹ ਵੇਖੋ ਇੱਥੇ
ਨਹੀਂ, ਕੱਦ ਬਹੁਤ ਤਕੜਾ ਹੈ,
ਮੈਂ ਕੀ ਕਹਿਣਾ ਸੋਨੂੰ
ਆਉਂਦੀ ਜੇ।
ਕੱਦ ਨਹੀਂ ਕੋਈ
ਵੀਰ,
ਹਾਂ
ਸ਼ੱਕ, 6 ਫੁੱਟ ਦੇ ਲਾਗੇ ਬੰਨੇ ਆ।
ਜਦੋਂ ਚੀਜ਼ ਵਿਕ ਜਾਂਦੀ ਆ ਨਾ, ਫਿਰ ਵੀਰ ਬੜਾ ਕਹਿਣ ਵਾਲੇ ਹੁੰਦੇ ਵੀ ਤੇਰੇ ਇੰਨੇ ਦੀ, ਅਸੀਂ ਇੰਨੇ ਦੀ ਵੇਚ ਲੈਣੀ।
ਹਾਂ ਹਾਂ
ਮੇਰੇ ਕਹਿਣ ਦਾ ਭਾਵ ਹੁੰਦਾ ਵਾ ਅਸੀਂ ਤਾਂ ਜਾਇਜ਼ ਮੁੱਲ ਕਰਾ ਦੇ ਜਰਾ, ਜੇ ਕੋਈ ਵੇਚਣ ਵਾਲਾ ਭਰਾ ਵੀ ਖੜੂਗਾ ਉਹਨੂੰ ਫਾਇਦਾ ਹੋ ਜਾਊਗਾ।
ਹਾਂਜੀ ਹਾਂਜੀ, ਉਹਨੂੰ ਵੀ ਫਾਇਦਾ ਹੋਵੇ।
ਅਸੀਂ ਕਿਹੜੀ ਵੀ ਆਪ ਲੈਣੀ ਆ
ਭਾਜੀ ਚਲੋ ਆਪਣੇ ਕੋ
ਹਾਂਜੀ ਹਾਂਜੀ,
ਵੀ ਅਸੀਂ ਘੱਟ ਮੁੱਲ ਡਏ ਕਰਾਉਣ,
ਆਪਾਂ ਝੂਠ ਨਹੀਂ ਮਾਰਦੇ, ਮਹਾਰਾਜ
ਸਹੀ ਹੈ, ਸਹੀ ਹੈ।
ਕਿਉਂਕਿ ਮੇਰੀ ਗੱਲ ਸੁਣ,
ਕਿਰਪਾ ਵਾ, ਮੇਰੀ ਹੈਗੀ ਆਈ ਚਲਾਈ।
ਹਾਂਜੀ,
ਹੁਣ ਮੈਂ ਮੇਰੀ ਗੱਲ ਸੁਣੋ, ਚਲੋ ਛੱਡੋ, ਮੰਨ ਲਓ ਮੈਂ ਵੀ ਝੋਟੀ ਲੈ ਸਕਦਾ, ਭਰਾ ਹੀ ਮੇਰਾ ਇੱਕ 36 ਦੀ ਵੇਚੀ ਆ ਨਾ, ਮੈਂ ਇੱਕ 20 ਦੀ ਝੋਟੀ ਲੈ ਜਾਣੀ, ਗੱਲ ਤੇ ਕੋਈ ਨਹੀਂ ਹੈਗੀ ਇਹਦੇ ਨਾਲ।
ਨਹੀਂ ਖੜ ਸਕਦੇ। ਹਾਂਜੀ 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 ਹਾਂਜੀ,
ਭਰਾ ਹੈ ਆਪਣਾ, ਆਪਾਂ ਨੂੰ ਮੋੜਨਾ ਥੋੜਾ ਸੀ।
ਹਾਂ,
ਪਰ ਨਹੀਂ ਯਾਰ, ਆਪਾਂ ਇਹ ਕੰਮ ਨਹੀਂ ਕਰਦੇ ਵੀ ਆਪਣੇ ਵਾਸਤੇ ਰੇਟ, ਅਸੀਂ ਸਾਰਿਆਂ ਭਰਾਵਾਂ ਲਈ ਕਹੀਦਾ ਵੀ ਜਾਇਜ਼ ਪਾਓ।
ਜਾਇਜ਼ ਪਾਓ।
ਦੱਸੋ ਫਿਰ ਵੀ।
ਮੈਂ ਆਖਿਆ 1.90 ਦੇ ਦਈਏ।
ਨਹੀਂ, 1.90 ਦੇ ਸੁਣ ਲਿਆ, 1.75 ਦੀ ਜੱਗੇ,
ਦੱਸੋ, ਤੁਸੀਂ ਦੱਸੋ।
ਹਾਂਜੀ।
1.75 ਦੀ ਫਿਰ।
1.75।
75 ਦੀ, ਹਾਂ।
ਹਾਂ ਨਹੀਂ।
ਅੱਗੋਂ ਹੁਣ ਇਹਦੀ ਮਰਜ਼ੀ ਆ।
ਉਦਾਂ ਵੀਰ ਜੀ, ਮੇਰਾ ਵੀਰ ਇਹ ਨਹੀਂ ਮੈਨੂੰ ਸਾਈ ਪਾਉਣ ਦੀ ਕਰੇ,
ਹੂੰ।
ਹਾਂਜੀ।
ਸਾਰੀ ਵੀਡੀਓ ਵੇਖੇ, ਚੈੱਕ ਕਰੇ।
ਅੱਛਾ ਜੀ।
ਆਣ ਕੇ ਚੈੱਕ ਕਰੇ।
ਇੱਥੇ ਇੰਨੀ ਝੋਟੀ ਵੱਡੀ ਜੇ 1.70 ਦੀ ਕੋਈ ਦੇ ਜੇ ਤੇ ਮੈਂ ਜਿੰਨੀ ਆਪਾਂ ਲਈ ਜਾਵਾਂ।
ਨਹੀਂ, ਇਹ ਤਾਂ ਗੱਲ ਹੈਗੀ।
ਨਹੀਂ ਕੋਈ ਵੀ
ਇਹ ਮੇਰੀ ਮੰਨਣ ਵਾਲੀ ਗੱਲ ਜੇ,
ਹੁਣ ਇੱਕ
ਨਹੀਂ ਮੰਨਣਾ, ਢਾਈ ਦੀ ਹੈਗੀ ਹੈਗੀ।
ਝੋਟੀ 2.5 ਦੀ ਜੇ, 1.75 ਦੀ ਜੇ ਕੋਈ ਝੋਟੀ ਦੇ ਜੇ।
ਲਓ ਜੀ, 7-8 ਦਿਨ ਕੋਈ ਸਾਂਭ ਲੂਗਾ ਤੇ ਦੋ ਤੋਂ ਬਾਹਰ ਜਿੱਥੇ ਮਰਜ਼ੀ ਕੋਈ ਵੇਚ ਲੇ, ਬਾਕੀ ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ।
ਨਹੀਂ, ਵਾਕਿਆ ਹੀ ਕੋਈ ਕਮੀ ਵਾਲੀ ਗੱਲ ਨਹੀਂ, ਐ ਤੋਂ ਪਰੇ ਤਾਂ ਰੱਬ ਦਾ ਨਾਂ ਹੀ।
ਏਡੀ ਝੋਟੀ ਨਹੀਂ ਭਾਜੀ, ਵੇਖੋ
ਨਹੀਂ, ਰੱਬ ਦਾ ਨਾਂ ਹੀ ਹੈ, ਸਹੀ ਗੱਲ ਹੈ।
ਹੂੰ।
ਤੇ ਨਵੀਂ, ਇਹਦੀ ਕੋਈ ਪੁਰਾਣੀ, ਦੂਜਾ ਸੂਆ ਸੋਹਣੀ, ਥਣਾਂ ਦੀ ਵਿੱਥ ਵੇਖੋ ਤੁਸੀਂ ਝੋਟੀ ਦੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਫਿਰ ਚੈੱਕ ਕਰ ਸਕਦੇ ਜੇ, ਨਿੱਘਾ ਨਿੱਘਾ ਜਿਹਾ ਸਿੰਗ ਲੱਗਾ।
ਵੇਖੋ, ਆਹ ਵੇਖੋ, ਇੱਧਰ ਵੇਖੋ, ਆਹ ਚੀਜ਼ਾਂ ਨਹੀਂ, ਆਹ ਵੇਖੋ, ਇੱਧਰ ਵੇਖੋ, ਹੈ ਜੇ ਨਹੀਂ ਤਾਂ ਕੁਆਲਿਟੀ।
ਨਹੀਂ ਲੱਭਦੀਆਂ, ਨਹੀਂ ਲੱਭਦੀਆਂ, ਸਹੀ ਗੱਲ ਹੈ।
ਜੱਗੇ ਵੇਖ ਜਿੱਦਾਂ ਕੁੜੀਆਂ ਵੀ ਸ਼ਨੀਲ ਹੁੰਦੀ ਆ ਲੱਤਾਂ ਦੇ, ਵੇਖ ਆਹ ਚੀਜ਼ ਵੇਖ, ਆਹ ਵੇਖ।
ਨਹੀਂ ਕੋਈ ਸ਼ੱਕ। ਹਾਂਜੀ ਹਾਂਜੀ, ਸ਼ਾਈਨਿੰਗ ਬਹੁਤ ਜ਼ਿਆਦਾ ਵਾ, ਸਹੀ ਗੱਲ ਆ ਜੀ।
ਕੁਆਲਿਟੀ ਵੇਖੋ ਤੁਸੀਂ, ਇਦਾਂ ਦੀਆਂ ਖਲੋਂਦੀਆਂ ਨਹੀਂ, ਇਹ ਪਹਿਲੀ ਗੱਲ।
ਜਵਾਨ ਆ ਕਿ ਦੰਦਾਂ ਚੋਂ?
ਨਾ ਜੀ ਨਾ।
ਜਵਾਨ ਹੋ ਗਿਆ ਹੋ ਗਈ।
ਲਓ ਜੀ, ਦੂਜਾ ਸੂਆ ਗੱਭਣ ਤਿਆਰ, ਕੋਈ ਸ਼ੱਕ ਨਹੀਂ।
ਚੱਲ ਵੇਖੋ, ਹੈ ਇਹ ਗੱਲ, ਆ ਜਾ, ਚੱਲ ਆ ਆ ਜਾ।
ਰੇਟ ਵੀ ਬਿਲਕੁਲ ਜਾਇਜ਼ ਪਾਤਾ ਵਾ ਵੀਰ ਨੇ, ਇਹ ਤੋਂ ਪਰੇ ਰੱਬ ਦਾ ਨਾਂ
ਵੇਖੋ,
ਹੁਣ ਕਰਨਾ ਕੋਈ
ਹੀ ਹੈ।
ਨਹੀਂ ਮਾਂ ਨੂੰ 1.75 ਦੀ ਕਹਿਤੀ, ਤੁਸੀਂ ਕਹਿਤੀ, ਮੈਂ ਵੇਖੋ ਤੁਸੀਂ ਪੰਡਾ ਪਾ ਦੂ ਝੋਟੀ।
ਮਾਣ ਕੇ ਬੱਲਾ
ਪਾ ਜਾਣੀਆਂ, ਪਾ ਜਾਣੀਆਂ।
ਪਾ ਦੂੰ ਬੰਦ ਹੋ ਵੀਰ।
ਕਹਿੰਦੇ 15 16 ਦਿਨ ਖੜਦੀ ਭਾਜੀ?
ਆ 15 16 ਦਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਜਿਹੜਾ ਭਰਾ ਕੇ 15 16 ਦਿਨ।
ਬਾਕੀ ਵੀਰ ਜੀ ਮੇਰੀ ਪਿੱਛੇ ਦੀ ਸੁੰਦਰ ਦਾ ਗਰੰਟੀ ਏ, ਪਿੱਛੇ ਦੀ ਸੁੰਦਰ ਦਾ ਗਰੰਟੀ ਆਪਣੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੋਈ 15 16 ਦਿਨ ਸਾਂਭ ਲੂਗਾ ਤੇ ਦੋ ਤੋਂ ਬਾਹਰ ਜਿੱਥੇ ਮਰਜ਼ੀ ਵੇਚ ਸਕਦਾ। ਬਾਕੀ ਅੱਜ ਵੀਰ ਨੇ ਰੇਟ।
ਭਾਜੀ ਦੋ ਤੋਂ ਬਾਅਦ ਢਾਈ ਦੀ ਝੋਟੀ ਵਿਕਣੀ ਆ। ਇਹ ਕਿਸੇ ਚੰਗੇ ਅੱਡੇ ਤੇ ਬੱਧੀ ਹੋਈ, ਸਿਰਫ ਸੋਨੂੰ ਦੇ ਮਾੜੇ ਅੱਡੇ ਗਰੀਬ ਦੇ ਬੱਧੀ ਆ।
ਹਾਂਜੀ।
ਉਹ ਨਹੀਂ ਨਹੀਂ, ਸੋਨੂ ਦੇ
ਨਾ ਜੀ, ਚੰਗਾ
ਇਹ ਚੰਗੇ ਅੱਡੇ ਤੇ
ਨਾਲ ਨਾਲ
ਆਪਣਾ ਵੀ ਅੰਡਾ।
ਬੱਧੀ ਹੋਈ ਨਾ
ਹਾਂਜੀ।
ਵੀਰ, ਇੱਕ ਮਿੰਟ, ਇੱਕ ਮਿੰਟ ਜੱਗੇ, ਦੱਸਣ
ਝੋਟੀ ਢਾਈ ਤਿੰਨ ਦੀ ਆ।
ਹਾਂਜੀ।
ਨੂੰ ਲੋਕਾਂ ਦੇ ਅੱਡਿਆਂ ਦਾ ਦਾਦਾ ਵੀਡੀਓ 'ਚ ਮਾਲ ਪਾ ਦਿੰਦੇ ਤਾਂ ਨਹੀਂ ਵਿਕਦਾ।
ਹਾਂ
ਹਾਂਜੀ।
ਸੋਨੂੰ ਦਾ ਅੱਡਾ ਹੀ ਕਰਮਾਂ ਵਾਲਾ ਵੀ ਦੂਜੀ ਦੀ ਡੰਗਰ ਨਹੀਂ ਇੱਥੇ ਹੁੰਦਾ।
ਆਹੋ, ਪਰ ਮੇਰਾ ਮਾਣ ਵੀ ਹੈ ਜੀ,
ਨਹੀਂ ਹੁੰਦਾ, ਇਹ ਗੱਲ ਸਹੀ ਜੇ।
ਮੰਨ ਲਓ।
ਜੇ ਕੋਈ ਝੋਟੀ 1.75 ਦੀ ਕੋਈ ਦੇ ਜੇ ਏਡੀ, ਮੈਨੂੰ ਕਹਿ ਦਿਓ।
ਹਾਂਜੀ।
ਚਲੋ ਆਈਏ
ਹੁਣ ਦੂਜੀ ਆ
ਸਹੀ ਗੱਲ ਆ, ਜਾਇਜ਼ ਆ, ਜਾਇਜ਼ ਆ।
ਹੁਣ ਉਧਰ ਹੀ।
ਇਹ ਤੋਂ ਪਰੇ ਰੱਬ ਦਾ ਨਾਂ ਹੀ ਆ, ਬਿਲਕੁਲ ਨਾਰਮਲ ਰੇਟ ਆ।
ਇਹ ਵੀਰ ਜੀ ਆਈ ਏ, ਇਹ ਆਪਾਂ ਹੋਣੀ ਕੋਈ 11 ਵਜੇ ਚੋਈ ਚੋਈ ਵੇਖਣਾ ਸਵੇਰੇ ਉਹਨਾਂ ਚੋਈ ਕਰ 11 ਵਜੇ ਆਪਾਂ ਚੋਇਆ ਕੋਈ ਦੁੱਧ 2 ਕਿਲੋ।
ਠੀਕ ਹੈ ਜੀ।
ਠੀਕ ਹੈ, ਗੱਲ ਦੱਸੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ।
ਦੁੱਧ ਮੈਨੂੰ 6 ਕਿਲੋ ਦੇ, ਹੁਣ ਪਤਾ ਨਹੀਂ ਕੋਈ 5 ਹੋ ਸਕਦਾ, 4.5 ਹੋ ਸਕਦਾ ਜੀ।
ਠੀਕ ਹੈ ਜੀ।
ਗੱਲ ਦੱਸੀ ਚੰਗੀ ਹੁੰਦੀ ਆ, ਡੇਢ ਮਹੀਨੇ ਦੇ ਬਣੀ ਆ।
ਅੱਛਾ ਜੀ।
ਚੈੱਕ ਨਹੀਂ ਆਪਾਂ ਕਰਾਈ, ਆਈ ਹੈ ਆਪਾਂ ਲਾਈ ਹੈ ਤੇ ਆਪਾਂ ਹੁਣ ਚੈੱਕ ਚੁੱਕ ਨਹੀਂ ਕਰਾਈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ। ਲਓ ਜੀ, ਡੇਢ ਕੁ ਮਹੀਨਾ ਹੋ ਗਿਆ ਬਣੀ ਨੂੰ, ਪਰ ਚੈੱਕ ਪਾਸ ਨਹੀਂ ਆ ਤੇ ਰਿੰਗ ਸਿੰਘ ਲੱਗਾ ਪਿਆ ਵਾ।
ਹਾਂ ਚੈੱਕ ਨਹੀਂ ਆਪਾਂ ਚੈੱਕ ਨਹੀਂ ਕਰਾਈ ਵੀਰ ਜੀ, ਇਹ ਆਈ ਹੈ ਲਾਈ ਆ, ਪਰ ਆਪਾਂ ਕਹਿੰਦੇ ਚੈੱਕ ਕਰਾਈ ਆ।
ਠੀਕ ਹੈ, ਠੀਕ ਆ।
ਉਹ ਆਪਾਂ 1.75 ਦੀ ਹਾਂ ਨਾ ਦੇਣੀ ਆ।
5-6 ਕਿਲੋ ਦੁੱਧ
ਠੀਕ ਹੈ, ਠੀਕ ਆ।
ਠੀਕ ਹੈ ਨਾ ਗੱਲ?
ਸਹੀ ਹੈ ਗੱਲ। ਇਹ ਕਿੰਨਵਾਂ ਸੂਆ ਗਾਂ ਗੱਭਣ ਭਾਜੀ?
ਹਾਂ, ਇਹ ਪਹਿਲਾ ਸੂਆ ਵੀ।
ਅੱਛਾ, ਦੂਜੇ ਨੂੰ ਗੱਭਣ।
ਹਾਂ, ਗੱਬੜ ਭਾਈ ਗਰੰਟੀ ਨਹੀਂ ਆਪਾਂ ਕੋਈ ਦਿੰਦੇ।
ਲਓ ਜੀ, ਨੀਲੀ ਰਾਵੀ ਦਾ ਪੱਖ ਰੱਖ ਦੇ। ਠੀਕ ਹੈ, ਠੀਕ ਹੈ।
ਪਰ ਨਿਕਲੂ
ਭਾਈ ਆਪਾਂ ਲਾਈ ਆ ਤੇ ਆਪਾਂ ਉਹਦੇ ਭਾਈ ਭੱਜ ਨੂੰ ਦਓਗੇ ਦੱਸ ਕੇ ਦੇ ਦਿਓ।
ਠੀਕ ਹੈ, ਠੀਕ ਹੈ। ਆਹੋ ਚਲੋ, ਉਸ ਹਿਸਾਬ ਨਾਲ ਕੋਈ ਭਰਾ ਸਾਂਭ ਕਰ ਲੈਂਦਾ ਵਾ।
ਹਾਂ
ਲਓ ਜੀ, ਝੋਟੀ ਜੇ ਇਹ 'ਚ ਵੀ ਕੋਈ ਸ਼ੱਕ ਨਹੀਂ ਆ, ਕੱਦ ਕਾਠ ਜਿਹੜਾ ਚੰਗਾ ਵਾ ਕਰਮ ਵਾਲੀ। ਤੇ ਇਹਦਾ ਭਾਜੀ ਸੱਜਰ ਦਾ ਕਿੰਨਾ ਕੁ ਰਿਕਾਰਡ?
ਸੰਜੇ ਭਾਜੀ ਐਵੇਂ ਕਹੀਏ, ਉਹਨਾਂ 12 ਕਿਲੋ ਤੋਂ 11 12 ਕਿਲੋ ਚੋਇਆ ਵਾ।
ਠੀਕ ਹੈ, ਠੀਕ ਹੈ। ਲੈ
ਬਾਕੀ ਚੋਈ ਜਾਈ ਆ, ਵੇਖੋ ਗਾੜੀ ਮਾਰੋ ਕੈਮਰਾ।
ਠੀਕ ਹੈ। ਲਓ ਜੀ, ਚੋਈ ਚਵਾਈ ਜੇ ਤੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਬਾਕੀ ਥਣ ਥੂਣ ਜਿਹੜਾ ਚੰਗਾ ਲੱਗਾ, ਨੋਕ ਵਾਲਾ ਥਣ ਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਐਨ ਰਿੰਗ ਸਿੰਘ ਲੱਗਾ ਨਿੱਘਾ ਨਿੱਘਾ ਜੇ।
ਹਾਂ ਵੀਰ ਜੀ, ਮੈਨੂੰ ਘਰ ਵਾਲੇ 6 ਕਿਲੋ ਆਂਦੇ ਆ, ਮੈਂ ਪੰਜ ਨਾ, ਮੈਂ ਪੰਜਾਂ ਨੂੰ ਘੱਟ ਹੀ ਕਹਿ ਕੇ ਦਿੰਦਾ ਜੀ।
ਅੱਛਾ ਜੀ। ਠੀਕ ਆ।
ਆਪਾਂ ਗਲਤ ਕੰਮ ਨਹੀਂ ਕਰਨਾ।
ਨਹੀਂ, ਸਹੀ ਆ, ਸਹੀ।
ਬਾਕੀ ਸੀਲ ਠੰਡੀ ਬੜੀ ਆ।
ਠੀਕ ਆ।
ਹਾਂ
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ। ਬਾਈ ਕਹਿੰਦਾ ਘਰ ਵਾਲਿਆਂ ਦੇ ਕਹਿਣ ਮੁਤਾਬਕ 6 ਲੀਟਰ ਆ, ਬਾਕੀ 5 ਤੋਂ ਵੀ ਬਾਈ ਕਹਿੰਦਾ ਕਿ ਅੰਦਰ ਕਰਕੇ ਆਪਾਂ ਦਿਆਂਗੇ।
ਹਾਂ ਨਹੀਂ ਸਹੀ ਗੱਲ ਬਾਈ।
ਨਹੀਂ, ਸਹੀ ਆ, ਸਹੀ ਆ। ਇਹਦਾ ਭਾਜੀ ਮੁੱਲ ਕਿੰਨਾ ਕੁ?
ਇਹ ਆਪਾਂ ਦੇ ਦਈਏ ਹਾਂ ਨਾ 60 ਦੀ।
60 ਦੀ?
ਹਾਂ
ਨਹੀਂ ਬਣੀ ਗੱਲ ਨਾ ਭਾਜੀ।
ਨਹੀਂ ਬਣ ਗਈ ਗੱਲ ਤੇ ਇੱਥੋਂ ਘੱਟ ਕੀ ਬਣਨੀ
ਇਹ ਹੁਣ ਗੱਲ ਮੈਂ ਜੈ ਹੀ ਮੋਲੀ ਛੋੜਿਆ ਕੀਤਾ ਤੇ
ਨਹੀਂ। ਕਰਾ ਦੋ ਮਾਨਤਾਨ ਥੋੜਾ ਬਹੁਤ।
1000 ਦਾ ਹੀ ਸਿਰਫ ਹੋਣਾ ਏ।
ਸਿਰਫ 1000 ਵਾਲੇ ਮਾਨ ਦੇ ਹੋਣੇ, ਕੋਈ ਵੱਧ
ਹਜ਼ਾਰ ਦਾ।
ਆਏ ਤੋਂ ਨਹੀਂ ਮੁੜਾ ਵੀਰ ਕੋਈ ਹੈ ਨਾ, ਜਿਹੜੀ ਗੱਲ ਸੱਚੀ ਆ।
ਨਹੀਂ ਹੈਗੇ। ਹਾਂ, ਪਰ ਆਪਾਂ ਡਾਕਟਰ ਨੂੰ ਮੈਂ ਫੋਨ ਵੀ ਤਾਂ ਲਾਇਆ, ਮੇਰੇ ਆਉਣ ਤੋਂ ਪਹਿਲਾਂ 10 ਮਿੰਟ ਦੀ ਆਪਾਂ ਚੈੱਕ ਕਰਨੀ ਆ।
ਅੱਛਾ ਜੀ।
ਇਹਦੇ ਭਣੇਵੇਂ ਦਾ ਵਿਆਹ ਉੱਥੇ ਕਰਨੀ ਤੇ ਆਪਾਂ ਚੈੱਕ ਵੀ ਕਰਾ ਹੀ ਦੇਣੀ ਸੀ।
ਠੀਕ ਆ। ਠੀਕ ਆ, 60 ਚੋਂ 1000 ਰੁਪਈਆ।
1000 ਰੁਪਏ ਛੋੜੀ ਬਸ।
ਹਾਂ ਬਸ, ਹਾਂ ਨਾ ਹੀ 100
59,000 ਦੀ।
ਹਾਂ, 6000।
ਹਾਂ
ਠੀਕ ਆ, ਲਓ ਜੀ, 59,000 ਦੀ ਜਿਹੜੇ ਜਾਇਜ਼ ਮੁੱਲ ਪਾਤਾ ਵੀਰ ਨੇ ਤੇ ਰਿੰਗ ਸਿੰਗ ਲੱਗਾ ਪਿਆ, ਬਾਜ ਦਾ ਬੱਚਾ ਹੀ ਆ।
ਮੁੰਦਰੀ ਆ ਹਿਸਾਬ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਤੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਆ ਲਾ ਦੋ ਫੋਟੋ ਤੇ ਇੱਕ ਮਿੰਟ ਯਾਰ, ਲਾ ਲਈਏ ਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਮੂੰਹ ਆਉਂਦੇ ਬੜੇ।